ਹੜ੍ਹ ਪੀੜਤ ਕਿਸਾਨਾਂ ਦਾ ਇਕੱਠ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡੀਆਂ ਫਸਲਾਂ ਡੁੱਬਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਸਾਡੀਆਂ ਫਸਲਾਂ ਡੁੱਬਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ।
ਨਾਮ ਮੇਰਾ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ, ਮੈਂ ਇਕਾਈ ਪ੍ਰਧਾਨ ਆ ਇੱਥੋਂ ਭੂਰਾ ਥਾਲ ਗੁਦਾਈਕੇ ਦੋ ਤਿੰਨਾਂ ਪਿੰਡਾਂ ਦੇ ਵਿੱਚ। ਹਾਂਜੀ, ਮਸਲਾ ਇਹ ਆ ਜੀ, ਪਾਣੀ ਦਾ ਹੀ ਆ ਜੀ। ਵੇਖੋ, ਸਾਰੀਆਂ ਫਸਲਾਂ ਡੁੱਬ ਚੁੱਕੀਆਂ ਸਾਡੀਆਂ, ਕੋਈ ਵੀ ਇੱਥੇ ਕੋਈ ਇਹੋ ਜਿਹਾ ਰਹਿ ਨਹੀਂ ਗਿਆ, ਤੁਸੀਂ ਆਪ ਵੇਖ ਸਕਦੇ ਜੇ। ਇਹ ਜਿੰਨਾ ਵੀ ਆ, ਅਸੀਂ ਬਥੇਰਾ ਜਾਂਦੇ ਰਹੇ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਇਹ ਪਾਣੀ ਮਗਰ ਪਹਿਲਾਂ ਪਿੰਡਾਂ ਨੂੰ ਡੋਬਤਾ, ਫਿਰ ਹੁਣ ਸਾਡੇ ਵਾਰੀ ਕਰਤੀ ਐ, ਸਾਰਾ ਝੋਨਾ ਖਰਾਬ ਹੋ ਗਿਆ। ਕੋਈ ਵੀ ਇੱਥੇ ਕੋਈ ਖੱਤਾ ਰਹਿ ਨਹੀਂ ਗਿਆ ਵੀ ਜਿਹਦੇ ਚ ਪਾਣੀ ਨਾ ਹੋਵੇ। ਆ ਘਰਾਂ 'ਚ ਵੀ ਪਾਣੀ ਵੜਿਆ ਫਿਰਦਾ ਵੇਖੋ। 2-2.5 ਹਜ਼ਾਰ ਏਕੜ ਜ਼ਮੀਨ ਹੈ ਇੱਥੇ ਜਿਹੜੀ ਖਰਾਬ ਹੋ ਗਈ ਆ। ਚਾਰਾ ਬਿਲਕੁਲ ਖਤਮ, ਪਸ਼ੂਆਂ ਦਾ ਚਾਰਾ ਕੀ ਆ, ਜਿਹੜੀ ਕਿਤੇ ਸੁੱਕੇ ਥਾਂ ਤੂੜੀ ਤੰਦ ਹੈਗਾ, ਉਹ ਲਿਆਣ ਕੇ ਮਾੜਾ ਮੋਟਾ ਪਾਉਣ ਡਏ ਆ। ਇਹੋ ਹੀ ਆ ਜੀ, ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਦੇ ਆ ਵੀ ਇਹਨਾਂ ਦੀ, ਸਾਡੇ ਕਿਸਾਨਾਂ ਦੀ ਆ ਵੇਖੋ ਵੀ ਸਾਰ ਲਈ ਜਾਵੇ ਇਹਨਾਂ ਦੀ, ਕੋਈ ਇਹਨਾਂ ਨੂੰ ਕੋਈ ਚਾਰੇ ਦਾ ਪ੍ਰਬੰਧ ਕੀਤਾ ਜਾਵੇ, ਇਹਨਾਂ ਦੇ ਮੁਆਵਜ਼ੇ ਦਾ ਪ੍ਰਬੰਧ ਕੀਤਾ ਜਾਵੇ।
ਸਰਦਾਰ ਸਿੰਘ ਆਪਣਾ ਨਾਂ ਹੈ।
ਕਿਹੜਾ ਪਿੰਡ ਆ?
ਗੁਦਾਈਕੇ।
ਕੀ ਕਹਿਣਾ ਚਾਹੋਗੇ?
ਵੀਰੇ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਪਾਣੀ ਵਧੀਆ ਤੌਰ ਤੇ ਛਡਾਇਆ ਤੇ ਰਿਲੀਜ਼ ਹੁੰਦਾ ਗਿਆ। ਤੇ ਹੁਣ ਕਈਆਂ ਵੀਰਾਂ ਦਾ ਇਹ ਆ, ਕਮੈਂਟਾਂ ਦੇ ਵਿੱਚ ਲਿਖ ਦਿੰਦੇ ਆ ਵੀ ਜਿਹੜੀਆਂ ਦੋ ਦਰਿਆਵਾਂ ਦੇ ਸੰਨ੍ਹ 'ਚ ਪੈਲੀਆਂ ਐ, ਇਹ ਸਰਕਾਰੀ ਪੈਲੀਆਂ ਵੀ ਇਹਨਾਂ 'ਚ ਪਾਣੀ ਜਾਣਾ ਚਾਹੀਦਾ ਹੈ। ਇਹ ਵੀਰੇ ਆਪਣੀਆਂ ਨੰਬਰੀ ਪੈਲੀਆਂ, ਕੋਈ ਸਰਕਾਰੀ ਪੈਲੀਆਂ ਨਹੀਂ ਆ। ਆਪਾਂ ਰਜਿਸਟਰੀਆਂ ਵੀ ਵਿਖਾ ਸਕਦੇ ਆ, ਸਾਰੀਆਂ ਨੰਬਰੀ ਪੈਲੀਆਂ ਐ। ਤੇ ਉਹ ਕਈ ਗਲਤ ਕਮੈਂਟ ਕਰੀ ਜਾਂਦੇ ਆ ਵੀ ਇਹ ਸਰਕਾਰੀ ਜ਼ਮੀਨ ਆ।
ਗੁਰਮੀਤ ਸਿੰਘ ਜੀ।
ਕਿਹੜਾ ਪਿੰਡ ਆ?
ਗੁਦਾਈਕੇ ਜੀ।
ਕਿੰਨੀ ਕੁ ਫਸਲ ਜਿਹੜੀ ਖਰਾਬ ਹੋਈ ਤੁਹਾਡੀ?
ਫਸਲ ਦਾ ਤਕਰੀਬਨ ਜੱਲੋਕੇ ਤੇ ਆਪਣਾ ਗੁਦਾਈਕੇ ਆ ਕਿ ਇੱਧਰ ਸਾਰੇ ਪਿੰਡਾਂ ਦੀ ਜਿਹੜੀ ਦਰਿਆ ਦੇ ਵਿੱਚ ਵਿੱਚ ਫਸਲ ਖਰਾਬ ਹੋ ਹੀ ਗਈ ਹੈ ਜੀ। ਤੇ ਆ ਸਰਦਾਰ ਆਹਲੂਵਾਲੀਆ ਜਸਵੀਰ ਸਿੰਘ ਜੀ, ਜਿਹੜੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਬਹੁਤ ਸਾਨੂੰ 15-20 ਦਿਨ ਪਹਿਲਾਂ ਡੁਬੋ ਦੇਣਾ ਸੀ ਸਰਕਾਰ ਨੇ, ਉਹਨਾਂ ਬਚਾਇਆ ਸਾਨੂੰ। ਹੁਣ ਵੀ ਬਹੁਤ ਸੰਘਰਸ਼ ਕਰ ਰਹੇ ਨੇ, ਕਦੀ ਪਾਣੀ ਇੱਧਰੋਂ ਰਿਲੀਜ਼ ਕਰਾਉਂਦੇ ਆ, ਕਦੀ ਅੱਗੋਂ ਕਰਾਉਂਦੇ ਆ, ਪਰ ਸਰਕਾਰ ਸੁਣਦੀ ਨਹੀਂ ਕੋਈ। ਸਾਡੇ ਕੀ ਆ, ਸਾਡੀਆਂ ਵੇਖੋ ਫਸਲਾਂ, ਗੰਨਾ ਕਿੰਨਾ ਫੱਬਿਆ ਹੋਇਆ ਸੀ, ਇਹ ਵੀ ਗਲ ਚੱਲਿਆ ਜੀ। ਫਸਲਾਂ, ਝੋਨਾ ਝੋਨਾ ਸਭ ਬਰਬਾਦ ਹੋ ਜਾਣਾ ਜੀ, ਜਿਸ ਤਰ੍ਹਾਂ ਪਾਣੀ ਆਉਂਦਾ ਰਿਹਾ ਤਾਂ। ਤੇ ਬਾਕੀ ਹੁਣ ਸਰਕਾਰ ਕੋਈ ਸਾਰ ਲਵੇ ਸਾਡੀ। ਤੇ ਵੇਖ ਲਓ ਇੱਧਰ ਪਾਣੀ ਪਾਣੀ, ਇੱਧਰ ਚਾਰ ਚੁਫੇਰੇ ਕੈਮਰਾ ਮਾਰੋ ਤੁਸੀਂ, ਤੁਹਾਨੂੰ ਪਤਾ ਲੱਗ ਜਾਣਾ।
ਪਿੰਡ ਗੁਦਾਈਕੇ। ਇਹ ਪਾਣੀ ਛੱਡਿਆ ਤੋਂ ਪਿੱਛੋਂ ਮਾੜਾ ਉਹ ਦਬਾਅ ਪਾਉਂਦੇ, ਅਗਾੜੀ ਪਾਣੀ ਛੱਡ ਦਿੰਦੇ ਆ ਤੇ ਸਾਡਾ 2,500-3,000 ਏਕੜ ਇੱਥੋਂ ਲਾ ਕੇ, ਹਰੀਕੇ ਲਾ ਕੇ ਜ਼ਮੀਨ ਸਾਰਾ ਝੋਨਾ ਡੁੱਬਾ ਪਿਆ ਹੋਇਆ ਇਸ ਟਾਈਮ ਤੇ ਤੁਹਾਡੇ ਸਾਹਮਣੇ ਹੀ ਆ ਜੋ ਇਹ ਜ਼ਿਆਦਾ ਝੋਨਾ ਹੀ ਆ ਜ਼ਿਆਦਾਤਰ ਤਾਂ, ਕੋਈ ਪੱਠਾ ਵੀ ਹੈਗਾ ਜੇ ਨਹੀਂ ਕੋਈ ਹੁੰਦਾ ਤਾਂ ਬਾਕੀ ਝੋਨਾ ਜ਼ਿਆਦਾ। ਨਹੀਂ ਤੇ ਅਸੀਂ ਤਾਂ ਵੇਖਿਆ ਨਹੀਂ ਕੋਈ ਆਇਆ।
ਕੀ ਮੰਗ ਕਰੋਗੇ ਹੁਣ?
ਮੰਗ ਤੇ ਇਹੋ ਪ੍ਰਸ਼ਾਸਨ ਕਰਦੇ ਹਾਂ, ਵੱਧ ਤੋਂ ਵੱਧ ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਅੱਗੇ ਵੀ ਸਰਕਾਰ ਨੇ ਹੁਣ ਦਿੱਤਾ ਕੁਛ ਨਹੀਂਗਾ। ਉਧਰ ਸਰਕਾਰ ਨੇ 6800 ਰੁਪਏ ਦਿੱਤਾ, ਸਾਡਾ ਖਰਚਾ ਹੀ 20-20 ਹਜ਼ਾਰ ਰੁਪਏ ਖਰਚਾ ਝੋਨੇ ਦਾ ਆ ਜਾਂਦਾ ਤੇ ਸਾਨੂੰ ਤਾਂ 50-50 ਹਜ਼ਾਰ ਰੁਪਏ ਮਿਲੇ, ਫਿਰ ਜਾ ਕੇ ਹੱਕ ਪੂਰਾ ਹੁੰਦਾ ਸਾਡਾ।
ਕਿੰਨੀਆਂ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਵੀ ਇਦਾਂ ਹੀ ਹੁਣ ਮਤਲਬ ਸਭ ਕੁਝ ਪੈ ਗਿਆ ਤੇ ਹੁਣ ਵੇਖਣ ਦਾ ਵੀ ਡੁੱਬੀ ਫਸਲ ਤੇ ਰਾਤ ਨੂੰ ਨੀਂਦ ਨਹੀਂ ਸਾਨੂੰ ਆਉਂਦੀ।